ਭਾਰਤ ਤੇ ਪਾਕਿਸਤਾਨ ਬਾਰਡਰਾਂ ਦੇ ਉੱਤੇ ਇਸ ਵਕਤ ਤਣਾਅ ਜਿਹੜਾ ਪੂਰੀ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਸਰਕਾਰ ਦੇ ਵੱਲੋਂ, ਭਾਰਤੀ ਫੌਜਾਂ ਦੇ ਵੱਲੋਂ ਲਗਾਤਾਰ ਕਰਾਰਾ ਜਵਾਬ ਦਿੱਤਾ ਜਾ ਰਿਹਾ। ਹਾਲਾਂਕਿ ਬਾਰਡਰਾਂ ਦੀ ਜਿਹੜੀ ਸਥਿਤੀ ਹੈ, ਉਸ ਵਕਤ ਕਾਫੀ ਗੰਭੀਰ ਤੇ ਨਾਜ਼ੁਕ ਬਣੀ ਹੋਈ ਹੈ। ਉਸ ਤੋਂ ਇਲਾਵਾ ਜੋ ਭਾਰਤ ਦੇ ਵਿੱਚ ਜਿਹੜਾ ਹੈ, ਜਿਸ ਤਰ੍ਹਾਂ ਉੱਥੇ ਜੰਗ ਦੇ ਹਾਲਾਤ ਬਣੇ ਹੋਏ ਨੇ ਤੇ ਇਸ ਏਰੀਏ ਦੇ ਵਿੱਚ ਜੋ ਬਾਰਡਰ ਦੇ ਨਾਲ ਲੱਗਦੇ ਸੂਬੇ ਨੇ, ਪੰਜਾਬ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ, ਇਹ ਪੂਰੇ ਇਲਾਕੇ ਨੂੰ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਕੱਲ੍ਹ ਜਿਹੜਾ ਬਲੈਕ ਆਊਟ ਕੀਤਾ ਗਿਆ। ਪਿੰਡ ਇਸ ਵਕਤ ਅਸੀਂ ਖੇੜੀ ਚੌਂਕ ਦੇ ਵਿੱਚ ਖੜ੍ਹੇ ਹਾਂ। ਇੱਥੇ ਦੇ ਜਿਹੜੇ ਲੋਕ ਨੇ, ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਮੁਸ਼ਕਲਾਂ ਹੁੰਦੀਆਂ ਜਦੋਂ ਬਲੈਕ ਆਊਟ ਲੱਗਦਾ ਹੈ, ਵੀ ਕਿੰਨੇ ਕੁ ਪਰੇਸ਼ਾਨੀਆਂ ਆਉਂਦੀਆਂ ਨੇ। ਸਾਡੇ ਨਾਲ ਪਹਿਲਾਂ ਬਾਈ ਜੀ ਮੌਜੂਦ ਨੇ। ਕਿਆ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਗੁਰਮੀਤ ਖਾਨ ਹੈ ਜੀ।
ਗੁਰੂ ਜੀ, ਜਿਵੇਂ ਇਸ ਵਕਤ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜਿਹੜਾ ਹੈ ਉਹ ਕਾਫੀ ਮੁਸ਼ਕਲਾਂ ਵਧੀਆਂ ਹੋਈਆਂ ਨੇ, ਲਗਾਤਾਰ ਜੰਗ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜੋ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਗਿਆ ਸੀਗਾ ਇਹਨਾਂ ਵੱਲੋਂ, ਪਾਕਿਸਤਾਨ ਦੇ ਵੱਲੋਂ, ਕੀ ਸਹੀ ਸੀਗਾ, ਗਲਤ ਸੀਗਾ?
ਨਹੀਂ, ਗਲਤ ਹੈ ਜੀ, ਹਮਲਾ ਤਾਂ ਗਲਤ ਹੈ ਜੀ ਫਿਰ। ਠੀਕ ਹੈ ਜੀ, ਬਾਕੀ ਖਤਰਾ ਵੀ ਹੈਗਾ ਜੀ, ਇੱਧਰ ਵੀ ਖਤਰਾ ਹੈ ਵੀ, ਲੋਕ ਵੀ ਡਰੇ ਵੇ ਚਾਰੇ ਪਾਸੇ ਦੇ ਜੀ।
ਡ/ਰ ਦਾ ਮਾਹੌਲ ਹੈ?
ਡ/ਰ ਦਾ ਮਾਹੌਲ ਹੈਗਾ ਜੀ, ਡ/ਰ ਦਾ ਮਾਹੌਲ ਬਹੁਤ ਹੈ ਜੀ।
ਕੱਲ੍ਹ ਕਿਸ ਤਰ੍ਹਾਂ ਸਥਿਤੀ ਸੀਗੀ ਤੁਹਾਡੇ ਇੱਧਰ, ਆਪਣੇ ਜਿੱਥੇ ਰਹਿੰਦੇ ਹੋ ਤੁਸੀਂ, ਸਥਿਤੀ ਕਿਵੇਂ ਸੀਗੀ ਕੱਲ੍ਹ?
ਕੱਲ੍ਹ ਤਾਂ ਲਾਈਟਾਂ ਬੰਦ ਕਰਤੀਆਂ ਜੀ 8 ਵਜੇ ਜੀ। ਠੀਕ ਹੈ ਜੀ, ਬਾਕੀ ਡ/ਰ ਤਾਂ ਹੁਣ ਹੈਗਾ ਹੀ ਹੈ, ਜਿੰਨਾ ਚਿਰ ਲੜਾਈ ਦਾ ਹੈਗਾ ਜੀ।
ਕਿੰਨਾ ਚਿਰ ਜਿਹੜਾ ਲਾਈਟਾਂ ਬੰਦ ਰਹੀਆਂ ਨੇ?
ਲਾਈਟਾਂ 2 ਘੰਟੇ ਤਾਂ ਬੰਦ ਰਹੀਆਂ ਹਨ।
ਕੀ ਪ੍ਰਸ਼ਾਸਨ ਵੱਲੋਂ ਕੀ ਮੈਸੇਜ ਆਇਆ ਸੀਗਾ?
ਵੀ ਉਹਨਾਂ ਨੇ, ਪ੍ਰਸ਼ਾਸਨ ਨੇ ਇਹ ਕਹਿ ਤਾ ਵੀ ਭਾਈ ਆਪਣੀਆਂ ਲਾਈਟਾਂ ਬੰਦ ਰੱਖਿਓ, ਬਾਕੀ ਧਿਆਨ ਰੱਖਿਓ ਜੀ, ਆਪਣਾ ਆਪਣਾ ਖਿਆਲ ਰੱਖਿਓ।
ਪਤਾ ਵੀ ਬਲੈਕ ਆਊਟ ਹੋਇਆ ਹੈ, ਬਲੈਕ ਆਊਟ ਵੀ ਪਹਿਲਾਂ ਵੀ 54 ਸਾਲਾਂ ਬਾਅਦ ਹੋਇਆ ਹੈ। ਜਦੋਂ ਇਹ ਇਸ ਵਾਰ ਬਲੈਕ ਆਊਟ ਜਿਹੜਾ ਕੀਤਾ ਗਿਆ, ਘੁੱਪ ਹਨੇਰਾ ਬਾਹਰ ਦੇਖਿਆ ਸੀ ਵੀ ਕਿੰਨਾ ਕੁ ਹਨੇਰਾ ਸੀਗਾ?
ਹਾਂਜੀ, ਪਹਿਲਾਂ 71 ਦੇ ਉਹਦੇ 'ਚ ਮੈਂ ਦੇਖਿਆ ਜੀ ਵੀ ਘੁੱਪ ਹਨੇਰਾ ਹੀ, ਲੋਕ ਬਾਹਰ ਖੜ੍ਹੇ ਤੇ ਜੀ। ਉਹ ਜੰਗ ਜਿਹੜੀ 71 ਦੀ ਜੰਗ ਦੇਖੀ।
ਤੁਸੀਂ 71 ਦਾ ਸਮਾਂ ਦੇਖਿਆ, 71 ਦਾ ਦੌਰ ਵੀ ਦੇਖਿਆ, ਕਿੰਨਾ ਕੁ ਉਸ ਵਕਤ ਕਿੰਨਾ ਖਤਰਾ ਸੀ ਜਦੋਂ ਇਹ ਚੀਜ਼ ਹੋਈ ਸੀ?
ਨਹੀਂ, ਉਸ ਟਾਈਮ ਵੀ ਖਤਰਾ ਤਾਂ ਪੂਰਾ ਤਾ ਜੀ। ਹਾਂ, ਉਸ ਟਾਈਮ ਵੀ ਲੋਕ ਬਹੁਤ ਡਰੇ ਵੇ ਸੀ। ਹਾਂ, ਉਸ ਟਾਈਮ ਮੇਰੀ ਉਮਰ ਥੋੜ੍ਹੀ 7 ਕੁ ਸਾਲ ਦੀ ਸੀ, ਠੀਕ ਹੈ ਜੀ। ਵੀ ਉਸ ਟਾਈਮ ਚਲੋ ਨੌਲੇਜ ਘੱਟ ਤੇ ਚਲੋ ਹੋਇਆ ਜੀ।
ਪਰ ਯਾਦ ਨੇ ਉਸ ਤਸਵੀਰਾਂ, ਯਾਦ ਨੇ?
ਤਸਵੀਰਾਂ ਯਾਦ ਨੇ ਜੀ, ਅਸੀਂ ਬਾਹਰ ਹਨੇਰੇ 'ਚ ਖੜ੍ਹੇ ਤੇ ਜੀ, ਦਰਖਤ ਦੇ ਹੇਠ ਜੀ, ਵੀ ਸਾਰਾ ਲੋਕ ਇਕੱਠੇ ਹੋਏ ਖੜ੍ਹੇ ਤੇ ਜੀ। ਵੀ ਉਸ ਟਾਈਮ ਹੈ ਯਾਦ, ਥੋੜ੍ਹਾ ਥੋੜ੍ਹਾ ਯਾਦ ਹੈ।
ਤੇ ਇਸ ਵਾਰ ਜਿਹੜਾ ਹੈ 54 ਸਾਲਾਂ ਬਾਅਦ ਇਹ ਚੀਜ਼ ਦੇਖਣ ਨੂੰ ਮਿਲੀ ਹੈ। ਹਾਲਾਂਕਿ ਜਿਹੜੇ ਨਵੇਂ ਜਨਰੇਸ਼ਨ ਹੈ, ਯੂਥ ਹੈ, ਉਹ ਇਹ ਚੀਜ਼ਾਂ ਨਾ ਕਦੇ ਉਹਨਾਂ ਨੇ ਦੇਖੇ ਨਹੀਂ ਸੀਗੀਆਂ, ਪਰ ਘਰ ਦੇ ਵਿੱਚ ਮਾਹੌਲ ਕਿਵੇਂ ਸੀਗਾ?
ਹਾਂ, ਕਿਹੜਾ ਉਸ ਟਾਈਮ ਜੀ?
ਇਸ ਵਾਰ ਮਾਹੌਲ ਕਿਵੇਂ ਸੀਗਾ ਘਰ ਦੇ ਵਿੱਚ?
ਨਾ, ਘਰ ਦੇ 'ਚ ਮਾਹੌਲ ਜੀ ਹੁਣ ਤੁਹਾਨੂੰ ਖਤਰਾ ਤਾਂ ਹੈਗਾ ਹੀ ਜੀ ਹਰ ਵਕਤ। ਹਾਂ ਜੀ, ਹਾਂ। ਤੇ ਬਾਕੀ ਹੁਣ ਦੇਖਦੇ ਹਾਂ ਜੀ ਸਰਕਾਰ ਦੇ।
ਬਾਈ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਹੈਗਾ ਜੀ। ਅੱਛਾ। ਖੇੜੀ ਆ, ਰੇਹੜੀ ਤੇ।
ਤੇ ਕਿਸ ਤਰ੍ਹਾਂ
ਘਰ ਦੇ ਵਿੱਚ ਤਾਂ ਮਾਹੌਲ ਐਦਾਂ ਦਾ ਬਣਿਆ ਹੋਇਆ ਸੀ ਤੇ ਲਾਈਟਾਂ ਸਾਰੀਆਂ ਬੰਦ ਸੀਗੀਆਂ, ਹਨੇਰਾ ਪੂਰਾ ਕੁੱਪ ਸੀ। ਤੇ ਉਸ ਤੋਂ ਬਾਅਦ ਜਦੋਂ ਬਾਥਰੂਮ ਵੀ ਕਰਨ ਜਾਂਦੇ ਸੀਗੇ ਨਾ, ਤਾਂ ਮੋਬਾਈਲ ਦੀ ਲਾਈਟ ਬਾਲਦੇ ਸੀਗੇ, ਤਾਂ ਸਾਡੇ ਮਾਪੇ ਸਾਨੂੰ ਗੁੱਸੇ ਹੁੰਦੇ ਸੀਗੇ।
ਜਦੋਂ 71 ਦੇ ਵਿੱਚ ਹੋਇਆ ਸੀ?
ਹਾਂਜੀ, ਵੀ ਬੰਦ ਕਰੋ ਇਹਨਾਂ ਨੂੰ, ਠੀਕ ਹੈ ਜੀ। ਬਹੁਤ ਡਰ ਸੀਗਾ। ਆ ਜਿਹੜਾ ਹੁਣ ਪਰਸੋਂ ਚੌਥੇ ਲਾਈਟਾਂ ਬੰਦ ਹੋਈਆਂ ਤਾਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਡਰ ਸੀ।
ਇਹ ਜ਼ਿਹਨ ਦੇ ਵਿੱਚ ਗੱਲ ਆਈ ਵੀ ਯਾਰ 71 ਦੇ ਵਿੱਚ ਅਸੀਂ ਇਹ ਚੀਜ਼ ਦੇਖੀ।
ਹਾਂਜੀ, 71 'ਚ ਵੀ ਦੇਖੀ ਹੈ ਜੀ।
ਤੁਸੀਂ ਤਾਂ ਇਹ ਚੀਜ਼ ਦੇਖੀ 71 'ਚ, ਇਸ ਵਾਰ ਫੇਰ ਤੋਂ ਸ਼ੁਰੂ ਹੋਇਆ, ਕਿਵੇਂ ਦੇਖਦੇ ਹੋ ਮਾਹੌਲ ਕਿਵੇਂ ਇਸ ਵਕਤ ਭਾਰਤ ਪਾਕਿਸਤਾਨ?
ਪੂਰਾ ਡਰ ਆ ਜੀ, ਪੂਰਾ ਪੂਰਾ ਡਰ ਲੱਗਿਆ ਹੋਇਆ ਸਾਰੀ ਜਨਤਾ ਨੂੰ। ਕਹਿੰਦੇ ਨੇ 8 ਵਜੇ ਤੋਂ ਬਾਅਦ ਆਪਣੇ ਅੰਦਰ ਵੜ ਜਾਓ ਜੀ, ਉਹੀ ਖੜਕ ਵਾਲਾ ਟਾਈਮ ਵਾਲਾ ਕੰਮ ਹੋ ਗਿਆ ਜੀ। ਜਿਹੜਾ ਤੇ ਲੁੱਟ ਮਾਰ ਹੁੰਦੀ ਸੀਗੀ ਪਹਿਲਾਂ, ਉਹ ਹਿਸਾਬ ਹੋ ਗਿਆ ਜੀ ਹੁਣ ਵੀ।
ਅੱਛਾ, ਕੰਮਕਾਜ ਦੇ ਉੱਤੇ ਕਿੰਨਾ ਕੁ ਫਿਰ ਅਸਰ ਪੈਂਦਾ ਇਹਦੇ ਤੇ?
ਅਸਰ ਤਾਂ ਪੈਂਦੇ ਜੀ ਮਹਾਰਾਜ, ਜਿਹੜਾ 2 ਘੰਟੇ ਅਸੀਂ ਲਾਉਣੇ ਆ, ਸਾਡਾ ਉਹੀ ਸ਼ਾਮ ਨੂੰ ਗਾਹਕ ਹੈ, ਉਹੀ ਸਾਡਾ ਕੰਮ ਬੰਦ ਹੋ ਗਿਆ ਜੀ, ਸਾਨੂੰ ਘਰੇ ਵੜਨਾ ਪੈ ਜਾਂਦਾ।
ਕਿਤੇ ਨਾ ਕਿਤੇ ਕੰਮ ਦਾ ਅਸਰ ਪੈਂਦਾ, ਬਲੈਕ ਆਊਟ ਜਿਹੜਾ ਉਹ ਕਿਤੇ ਨਾ ਕਿਤੇ ਕੰਮ ਤੇ ਵੀ ਅਸਰ ਪਾਉਂਦਾ ਹੈ। ਭਾਈ, ਤੁਸੀਂ ਗੱਲ ਕਰ ਰਹੇ ਸੀ ਕਿ ਵੀ ਜਿਵੇਂ ਤੁਹਾਡੇ ਕੁਲਚੇ ਰੇਹੜੇ ਆ ਕੰਮ ਹੈ, ਇੱਕ ਤਾਂ ਸ਼ੁਰੂਆਤ ਹੀ 12-1 ਵਜੇ ਹੁੰਦੀ ਹੈ, ਉਸ ਤੋਂ ਬਾਅਦ
6 ਵਜੇ ਸਾਡਾ ਸਟੈਂਡਿੰਗ ਹੈ ਜੀ, ਰਾਤ ਨੂੰ 8 ਵਜੇ ਤੱਕ ਰਹੀ। ਸਾਡੀ 6 ਵਜੇ ਦੁਕਾਨਾਂ ਮਾਰਕੀਟ ਬੰਦ ਹੋ ਜਾਂਦੀ। ਅਸਰ ਤਾਂ ਪੈਂਦਾ ਹੀ ਹੈ ਜੀ, ਦਿਹਾੜੀਦਾਰ ਨੂੰ ਅਸਰ ਤਾਂ ਪੈਂਦੀ ਹੈ ਜੀ, ਗਰੀਬ।
ਨਹੀਂ, ਜਿਵੇਂ ਦਿਹਾੜੀਦਾਰ ਦਾ ਪੈਂਦਾ ਹੈ, ਜਿਵੇਂ ਦਿਹਾੜੀਦਾਰ ਤੇ ਫਰਕ ਪੈਂਦਾ ਹੈ, ਮੰਨਦੇ ਹੋ ਕਿਤੇ ਨਾ ਕਿਤੇ ਇਹ ਜੋ ਜੰਗ ਦਾ ਹਾਲਾਤ ਆ, ਆਮ ਲੋਕਾਂ ਦੇ ਉੱਤੇ ਅਸਰ ਪਾਉਂਦੀ ਹੈ ਚੀਜ਼?
ਉਹ ਤਾਂ ਪੈਂਦੀ ਹੈ ਜੀ, ਜਨਤਾ ਨੂੰ ਪੈਂਦੀ ਹੈ ਜੀ, ਪੈਂਦੀ, ਗਰੀਬ ਬੰਦੇ ਤਾਂ ਹਰੇਕ ਨੂੰ ਪੈ ਰਹੀ ਹੈ ਜੀ, ਗਰੀਬ ਬੰਦੇ ਨੂੰ ਹਰੇਕ ਪੈਂਦੀ ਹੈ ਜੀ। ਆਜ ਕਰਕੇ ਖਾਣਾ ਜੀ ਉਹੀ।
ਕੱਲ ਜਦੋਂ ਸ਼ਾਮ ਨੂੰ ਇਹ ਚੀਜ਼ ਹੋਈ ਤਾਂ ਕਿੰਨੇ ਵਜੇ ਤੁਹਾਨੂੰ ਪਤਾ ਚੱਲਿਆ ਵੀ ਇਹ ਚੀਜ਼ ਵਾਪਰ ਚੁੱਕੀ ਹੈ?
ਉਹ ਸਾਨੂੰ ਜਿਹੜੀ ਚਮਕੌਰ ਸਾਹਿਬ ਦੀ ਆਪਣੀ ਬੱਸ ਫੜੀ ਗਈ ਸੀ, ਉਦੋਂ ਹਾਲਤ ਬਹੁਤ ਖਰਾਬ ਹੋ ਗਈ ਸੀ ਸਾਡੀ। ਜਦੋਂ ਸਾਡੀ ਕਹੇ ਵੀ ਇੱਥੇ ਬੱਸ ਫੜੀ ਗਈ ਚਮਕੌਰ ਸਾਹਿਬ, ਜੋ ਬੰਬ ਆਇਆ ਸੀ ਸੰਸ ਵਾਲੇ ਕੋ, ਉਹ ਸਾਡਾ ਮਾਹੌਲ ਬਹੁਤ ਖਰਾਬ ਹੋ ਗਿਆ ਸੀ। ਕਹਿੰਦੇ ਘਰੋਂ ਘਰ ਆਪਣੀ ਮਾਰਕੀਟ ਬੰਦ ਕਰਕੇ ਘਰੋਂ ਘਰ ਚੱਲਦੇ ਆ।
ਘਰਦਿਆਂ ਦੀ ਕੀ ਗੱਲ ਹੋਈ?
ਹਾਲਤ ਬਹੁਤ ਮੁਸ਼ਕਿਲ ਹੈ ਜੀ। 8 ਵਜੇ ਲਾਈਟਾਂ ਬੰਦ ਕਰਦੇ ਆ, ਰੋਟੀ 6 ਵਜੇ ਖਾ ਲੈਂਦੇ ਹਾਂ। ਬਹੁਤ ਖਤਰਾ ਹੈ ਜੀ। ਜੇ ਅਸੀਂ ਬਾਥਰੂਮ ਕਰਨ ਜਾਈਏ ਤਾਂ ਵੀ ਸਾਨੂੰ ਖਤਰਾ ਹੈ ਜੀ। ਬਹੁਤ ਮੁਸ਼ਕਲ ਹੈ ਜੀ ਬੱਚਿਆਂ ਨੂੰ।
ਮੁਸ਼ਕਲ ਹੈ ਜੀ ਹੁਣ।
ਭਾਈ, ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਭੈਣ 63 ਸਾਲ ਦੀ ਜੀ।
63 ਸਾਲ। ਤੁਸੀਂ ਫਿਰ 71 ਦਾ ਦੌਰ ਦੇਖਿਆ ਹੋਊਗਾ?
ਨਹੀਂ, ਹਾਂ, ਦੇਖਿਆ ਜੀ।
ਯਾਦ ਰਹੂਗਾ ਉਹ ਚੀਜ਼ਾਂ, ਉਹ ਚੀਜ਼ਾਂ?
ਮੋਰਚੇ ਪੱਟੇ ਵਿੱਚ ਨਿਕਲੇ ਕਰਨਾ ਮੈਂ ਛੋਟਾ ਜਿਹਾ। ਜਾਂ ਮੋਰਚੇ ਪੱਟੇ ਜਾ ਇਹ ਚੱਲਦਾ ਰਿਹਾ ਕੰਮ, ਜਦ ਦੀ ਦੇਖੀ ਵੀ ਨਿਕਲੇ ਕਰਨਾ ਸੀ ਵੀ ਹੁਣ ਜਿਹੜੀ ਦੁਬਾਰੇ ਹੋਈ ਆ, ਇਹ ਬੁਰਾ ਹਾਲ ਆ ਹੁਣ।
ਤੁਸੀਂ ਤਾਂ 71 ਵੀ ਦੇਖਿਆ, ਫਿਰ ਉਸ ਤੋਂ ਬਾਅਦ ਕਾਰਗਿਲ ਵਾਰ ਵੀ ਦੇਖੀ। ਇਹ ਇੰਨਾ ਚੀਜ਼ਾਂ ਦੇਖਣਾ, ਕਿੰਨਾ ਕੁ ਅਸਰ ਪੈਂਦਾ ਆਮ ਜਨਤਾ ਦੇ?
ਨਹੀਂ, ਅਸਰ ਤਾਂ ਪੈ ਰਿਹਾ ਜੀ, ਬਹੁਤ ਅਸਰ ਪੈ ਰਿਹਾ। ਉਹ ਅਸਰ ਹੁਣ ਨਾ ਰੋਟੀ ਖਾਣ ਜੋਗਾ ਬੰਦਾ, ਨਾ ਕਰਨ ਜੋਗਾ, ਠੀਕ ਆ। ਬਹੁਤ ਔਖਾ ਜੀ। ਮੈਂ ਨੌਕਰੀ ਕਰ ਰਿਹਾ ਪੈਲਸ ਵਿੱਚ, ਬਹੁਤ ਔਖਾ ਜੀ। ਮੈਂ ਹੁਣ ਆਪਣੇ 5 ਵਜੇ ਜਾਂਦਾ ਰੋਟੀ ਖਾਣਾ, ਵਾਪਸੀ ਪੈਲਸ ਵਿੱਚ ਜਾਂਦਾ। ਲਾਈਟਾਂ ਬੰਦ ਕਰਦੇ ਜੀ, ਸਭ ਕੁਝ ਬੰਦ ਕਰਦੇ ਜੀ।
ਹਾਲਾਂਕਿ ਜਿਹੜੇ ਕੰਮ ਹੁੰਦਾ ਹੈ, ਉਹ ਜ਼ਿਆਦਾਤਰ ਸ਼ਾਮ ਨੂੰ ਗ੍ਰਾਹਕ ਆਉਂਦਾ ਹੈ। ਸ਼ਾਮ ਦੇ ਵਕਤ ਪਰ ਇਹ ਬਲੈਕ ਆਊਟ ਹੋਣਾ ਕਿਤੇ ਨਾ ਕਿਤੇ ਮੰਨਦੇ ਹੋ ਵੀ ਕੰਮਕਾਜ ਦੇ ਉੱਤੇ ਅਸਰ ਪੈਂਦਾ, ਲੋਕ ਇਸੀ ਗੱਲ ਨੂੰ ਪਰੇਸ਼ਾਨ?
ਪੈਲਸ ਮਾ ਹੁਣ ਜਿਹੜੇ ਪੈਲਸ ਵਿੱਚ ਆ, ਪੈਲਸ ਵਿੱਚ ਗਾਹਕ ਦਾ ਟਾਵਾਂ ਟਾਵਾਂ ਆਉਂਦੇ ਨਾ, ਉਹ ਜਿਹੜੇ ਗਾਹਕ ਆਉਣੇ ਆ ਉਹ ਟਾਵਾਂ ਟਾਵਾਂ ਬੁੱਕ ਕਰਨ, ਹਰ ਟਾਈਮ ਥੋੜ੍ਹੇ ਆਉਂਦੇ ਜੀ। ਹਾਂ।
ਸਰ, ਜੰਗ ਲੱਗਣ ਨਾਲ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ?
ਨਹੀਂ, ਮਹਿੰਗੀਆਂ, ਫਰਕ ਪੈਂਦਾ ਜੀ।
ਕਿੰਨਾ ਕੁ ਫਰਕ?
ਚੀਜ਼ਾਂ ਦੁੱਗਣਾ ਫਰਕ ਪੈ ਜਾਂਦਾ ਜੀ। ਹਾਂ ਜੀ, ਮਹਿੰਗਾਈ ਬਹੁਤ।
ਇੱਕ ਪਾਸੇ ਕਮਾਈ ਦਾ ਘੱਟ ਹੋਣਾ, ਫਿਰ ਚੀਜ਼ਾਂ ਮਹਿੰਗਾ ਹੋਣਾ, ਫਿਰ ਔਖਾ ਹੁੰਦਾ ਇਹਨਾਂ।
ਹਾਂ ਜੀ, ਹਾਂ। ਹਾਂ, ਔਖਾ ਤਾਂ ਹੈ ਜੀ। ਗਰੀਬ ਜਨਤਾ ਨੂੰ ਤਾਂ ਬਹੁਤ ਔਖਾ ਜੀ, ਸਾਨੂੰ ਤਾਂ ਜੀ ਬਹੁਤ ਔਖਾ ਜੀ। ਆ ਹੁਣ ਗਾਹਕ ਆ ਹੀ ਨਹੀਂ ਰਿਹਾ ਜੀ ਹੈਗਾ ਤਿੰਨ ਚਾਰ।
ਸਵੇਰ ਤੋਂ ਕਿੰਨੇ ਕੁ ਗਾਹਕ ਪਹੁੰਚਣ?
ਇੱਕ ਦੋ ਗਾਹਕ ਆਏ ਜੀ ਬਸ ਸਵੇਰ ਦਾ ਜੀ।
ਮੰਨਦੇ ਵੀ ਡਰ ਦੇ ਮਾਹੌਲ ਕਾਰਨ ਲੋਕੀ ਘਰੋਂ ਬਾਹਰ ਨਿਕਲ
ਹਾਂ ਜੀ ਹਾਂ, ਨਹੀਂ ਚਲੋ 500-400 ਰੁਪਏ ਵੱਟੇ ਲਈਦਾ ਤਾ ਜੀ ਦਿਹਾੜੀ ਦਾ। ਅੱਜ ਦੋ ਗਾਹਕ ਆਏ ਜੀ, ਰੁਪਈਆ ਸਿਰਫ 100 ਰੁਪਏ ਵੱਟੇ ਜੀ ਸਵੇਰ ਦਾ। ਇਹ ਹੈ ਜੀ।
ਮੁਸ਼ਕਿਲ ਹੋਣਾ, ਹਾਂ ਕਿ ਖਰਚਾ ਵੀ ਕੱਢਣਾ ਹੁਣ।
ਖਰਚਾ ਵੀ ਕੱਢਣਾ ਜੀ, ਪਰਿਵਾਰ ਦਾ ਵੀ ਖਰਚਾ ਜੀ, ਸਾਰਾ ਕੁਝ ਖਰਚਾ ਜੀ। ਵੀ ਬੜਾ ਔਖਾ ਜੀ ਸਾਨੂੰ ਤਾਂ, ਗਰੀਬ ਆਦਮੀ ਨੂੰ ਬਹੁਤ ਔਖਾ ਜੀ।
ਜ਼ਿਆਦਾ ਗਰੀਬ ਆਦਮੀ ਨੂੰ ਹੈ। ਇਸ ਵਕਤ ਪਿੰਡ ਅਸੀਂ ਖੇੜੀ ਦੇ ਚੌਂਕ ਦੇ ਵਿੱਚ ਹੈ। ਦੇਖੋ, ਹਾਲਾਂਕਿ ਜਿਹੜੀ ਆਵਾਜਾਈ ਹੈ, ਅੱਗੇ ਨਾਲੋਂ ਇਹ ਆਵਾਜਾਈ ਦਾ ਕਾਫੀ ਫਰਕ ਵੀ ਪਿਆ, ਘੱਟ ਹੋਈ ਹੈ, ਕਿਉਂਕਿ ਲੋਕਾਂ ਦੇ ਦਿਲਾਂ ਵਿੱਚ ਜਿਹੜਾ ਇਸ ਵਕਤ ਦਹਿਸ਼ਤ ਦਾ ਮਾਹੌਲ ਹੈ, ਜੋ ਇਸ ਵਕਤ ਸਥਿਤੀ ਬਣੀ ਹੋਈ ਹੈ। ਹਾਲਾਂਕਿ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਬਾਰਡਰ ਸੂਬਿਆਂ ਦੇ ਜਿਹੜਾ ਉਹ ਸੀਜ਼ ਫਾਇਰ ਕੀਤੀ ਜਾ ਰਹੀ ਹੈ, ਲਗਾਤਾਰ ਅਟੈਕ ਕੀਤੇ ਜਾ ਰਹੇ ਨੇ। ਹਾਲਾਂਕਿ ਭਾਰਤ ਦੇ ਵੱਲੋਂ ਜਿਹੜਾ ਹੈ ਉਹ ਕਰਾਰਾ ਜਵਾਬ ਦਿੱਤਾ ਜਾ ਰਿਹਾ ਹੈ। ਤਾਂ ਇਸ ਵਕਤ ਅਸੀਂ ਪਿੰਡ ਜਿਹੜਾ ਹੈ ਖੇੜੀ ਚੌਂਕ ਦੇ ਵਿੱਚ ਮੌਜੂਦ ਹੈ। ਦੇਖੋ, ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਸਭ ਤੋਂ ਵੱਧ ਅਸਰ ਪੈਂਦਾ, ਕਿਉਂਕਿ ਕਹਿਣਾ ਬੜਾ ਸੌਖਾ ਹੈ ਕਿ ਜੰਗ ਲੱਗ ਗਈ ਦੋਨੋਂ ਮੁਲਕਾਂ ਦੇ ਵਿੱਚ, ਪਰ ਜਿਹੜਾ ਅਸਰ ਹੈ ਉਹ ਆਮ ਜਨਤਾ ਤੇ ਪੈਂਦਾ ਹੈ। ਸਰਕਾਰਾਂ ਦੇ ਵੱਲੋਂ ਪੋਲਿਟਿਕਸ ਕੀਤੀ ਜਾਂਦੀ ਆ, ਜਿਹੜੀ ਜਨਤਾ ਹੈ ਉਹ ਇਸ ਦੀ ਮਾਰ ਖਾਂਦੀ ਹੈ। ਜਨਤਾ ਦੇ ਉੱਤੇ ਸਿੱਧੀ ਚੀਜ਼ਾਂ ਨਾਲ ਇਹ ਚੀਜ਼ਾਂ ਵਾਪਰਦੀਆਂ ਨੇ। ਜਿਹੜੀ ਤੰਗੀ ਹੈ ਉਹ ਆਮ ਜਨਤਾ ਨੂੰ ਹੀ ਸਹਿਣੀ ਪੈਂਦੀ ਹੈ। ਸੋ ਦੇਖੋ, ਇਸ ਵਕਤ ਉਹ ਸਾਹਮਣੇ ਲੱਗੇ ਹੋਏ ਨੇ, ਆਪਣਾ ਕੰਮਕਾਜ ਕਰ ਰਹੇ ਨੇ, ਪਰ ਉਹਨਾਂ ਦਾ ਵੀ ਇਹੀ ਕਹਿਣਾ, ਕਹਿੰਦੇ ਵੀ ਸ਼ਾਮ ਨੂੰ 6 ਵਜੇ ਜਿਹੜਾ ਅਸੀਂ ਕੰਮ ਬੰਦ ਕਰਕੇ ਸਾਨੂੰ ਜਾਣਾ ਪੈਂਦਾ ਹੈ, ਜਿਸ ਦੇ ਕਾਰਨ ਸਿੱਧੇ ਤੌਰ ਤੇ ਜਿਹੜਾ ਹੈ ਉਹ ਅਸਰ ਵੀ ਪੈਂਦਾ ਹੈ, ਸਿੱਧੇ ਤੌਰ ਤੇ ਜਿਹੜਾ ਲੋਕ ਪਰੇਸ਼ਾਨ ਵੀ ਹੁੰਦੇ ਨੇ। ਤਾਂ ਪਿੰਡ ਇਸ ਵਕਤ ਪਿੰਡਾਂ ਦੀ ਅਸੀਂ ਉੱਥੇ ਹੀ ਪਿੰਡਾਂ ਤਾਂ ਅਸੀਂ ਇਸ ਕਰਕੇ ਅੱਜ ਪਹੁੰਚੇ ਹਾਂ ਵੀ ਲੋਕਾਂ ਤੋਂ ਜਾਣੀਏ ਵੀ ਬਲੈਕ ਆਊਟ ਦੇ ਕਾਰਨ ਕਿੰਨਾ ਕੁ ਦਹਿਸ਼ਤ ਦਾ ਮਾਹੌਲ ਹੈ ਪਿੰਡਾਂ ਵਿੱਚ, ਕਿੰਨਾ ਕੁ ਲੋਕ ਪਰੇਸ਼ਾਨ, ਕਿਉਂਕਿ ਇਸ ਪਿੰਡ ਤੋਂ ਜਿਹੜਾ ਚੰਡੀਗੜ੍ਹ ਦਾ ਏਅਰ ਬੇਸ ਹੈ ਉਹ ਤਕਰੀਬਨ 20 ਤੋਂ 25 ਕਿਲੋਮੀਟਰ ਦੂਰੀ ਹੈ, ਕਿਉਂਕਿ ਏਅਰ ਬੇਸ ਜਿਹੜਾ ਆਪਣਾ ਚੰਡੀਗੜ੍ਹ ਏਅਰਪੋਰਟ ਹੈ ਉਸ ਦੇ ਉੱਤੇ ਵੀ ਅਲਰਟ ਜਾਰੀ ਕੀਤੇ ਹੋਏ ਨੇ, ਲਗਾਤਾਰ ਸਾਇਰਨ ਚੱਲ ਰਹੇ ਨੇ, ਜਿਸ ਦੇ ਕਾਰਨ ਇਹਦੇ ਜਿਹੜੇ ਨਾਲ ਲੱਗਦੇ ਪਿੰਡ ਨੇ ਇਹਨਾਂ 'ਚ ਸਭ ਤੋਂ ਜ਼ਿਆਦਾ ਔਖਾ ਤੇ ਦਹਿਸ਼ਤ ਦਾ ਮਾਹੌਲ ਦੇਖਣ ਜਾ ਰਿਹਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।